ਧਾਰਨ ਸੀਗੀ, ਕਿੰਨਾ ਕੁ ਜਿਹੜਾ ਉਤਸ਼ਾਹ ਮੁੰਡਿਆਂ 'ਚ ਪਾਇਆ ਜਾ ਰਿਹਾ?
ਦੇਖੋ ਸੰਜੀਵ ਜੀ, ਦਾ ਤੁਹਾਨੂੰ ਪਤਾ ਹੀ ਆ ਕਿ ਅਸੀਂ ਵਰਕਰ ਮਿਲਣੀ ਰੱਖੀ ਸੀ ਤੇ ਕੰਮ ਦਾ ਵੀ ਸਮਾਂ ਜਿਹੜਾ, ਮੈਂ ਕਹਿੰਦਾ ਨਾ ਮਜ਼ਦੂਰ ਕੋਲੇ ਟਾਈਮ ਹੈ, ਨਾ ਕਿਸਾਨ ਕੋਲੇ ਹੈ, ਕਿਸੇ ਵੀ ਇਨਸਾਨ ਕੋਲੇ ਟਾਈਮ ਨਹੀਂ ਹੈਗਾ। ਪਰ ਫਿਰ ਵੀ ਮੈਂ ਧੰਨਵਾਦ ਕਰਦਾ ਹਲਕੇ ਦਿੜਬੇ ਦੀ ਸੰਗਤ ਦਾ, ਜਿਨ੍ਹਾਂ ਨੇ ਕਿ ਮੇਰੀ ਅੱਧੇ ਦੇ ਅੱਧੇ ਬੋਲ ਦੇ ਨਾਲ ਹੀ ਦੇਖੋ ਕਿੰਨੇ ਹੀ ਭਾਰੀ ਮਾਤਰਾ ਵਿੱਚ ਇਕੱਠ ਕੀਤਾ। ਸੋ ਮੈਂ ਕਹਿ ਸਕਦਾ ਕਿ ਅੱਜ ਜਿਹੜੀ ਸਾਡੀ ਵਰਕਰ ਮਿਲਣੀ ਰੱਖੀ ਗਈ ਹੈ, ਉਹ ਰੈਲੀ ਦਾ ਰੂਪ ਧਾਰਨ ਕਰ ਗਈ।
ਗੁਲਜ਼ਾਰੀ ਜੀ, ਵਰਕਰ ਨੌਜਵਾਨ ਪਹਿਲਾਂ ਆਮ ਆਦਮੀ ਦੇ ਪਿੱਛੇ ਲੱਗ ਗਿਆ ਸੀ, ਕੀ ਲੱਗਦਾ ਇਸ ਵਾਰ ਵਾਪਸੀ ਹੋਊਗੀ ਅਕਾਲੀ ਦਲ ਦੀ?
ਦੇਖੋ, ਅੱਜ ਅੱਧ ਤੋਂ ਵੱਧ ਨੌਜਵਾਨ ਨੇ ਸਾਡੇ, ਕਿਉਂਕਿ ਉਹਨਾਂ ਨੂੰ ਵਰਤ ਚੁੱਕਿਆ ਹੋਇਆ ਇਹਨਾਂ ਨੂੰ, ਆਮ ਆਦਮੀ ਵਾਲਿਆਂ ਨੂੰ। ਮੈਂ ਆਮ ਆਦਮੀ ਦਾ ਬਾਈ ਕਹਿੰਦਾ ਨਹੀਂ ਹੁੰਦਾ, ਇਹ ਖਾਸ ਆਦਮੀ ਵਾਲਿਆਂ ਨੂੰ, ਕਿਉਂਕਿ ਇਹ ਦਿੱਲੀ ਦੀ ਪਾਰਟੀ ਹੈ, ਇਹ ਪੰਜਾਬ ਦੀ ਪਾਰਟੀ ਨਹੀਂ। ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਉਹ ਪੰਜਾਬ ਦੀ ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ। ਤੇ ਤੁਸੀਂ ਦੇਖਿਆ ਹੋਊਗਾ, ਜਿੱਥੋਂ ਦੀ ਖੇਤਰੀ ਪਾਰਟੀ ਖੁਸ਼ਹਾਲ ਹੈ, ਉਹ ਸੂਬਾ ਕਾਮਯਾਬ ਹੈ, ਨਹੀਂ ਸਾਕੀ ਸਾਰਿਆਂ ਦਾ ਬੁਰਾ ਹਾਲ ਹੈ। ਤੁਸੀਂ ਦੇਖਿਆ ਕਿ ਲੋਕ ਜਿਹੜੇ ਨੌਜਵਾਨ ਆ ਮੁੰਡੇ, ਉਹ ਵਾਪਸ ਸ਼੍ਰੋਮਣੀ ਅਕਾਲੀ ਦਲ ਵੱਲ ਨੂੰ ਵਾਪਸ ਆ ਰਹੇ ਆ।
ਜਿਵੇਂ ਅੱਜ ਸ਼ੁਰੂਆਤ ਹੋਈ ਹੈ ਇੱਕ ਵੱਡੀ ਮੀਟਿੰਗ ਦੀ, ਤਾਂ ਹਲਕਿਆਂ ਦੇ ਵਿੱਚ ਇਸ ਇਸੇ ਤਰ੍ਹਾਂ ਦੌਰ ਚੱਲਣਾ ਜਿਹੜਾ ਕਿ?
ਦੇਖੋ, ਆ ਹੁਣ ਜਿਹੜਾ ਵੀ ਟਾਈਮ ਹੈਗਾ, ਹੁਣ ਇਸੇ ਤਰ੍ਹਾਂ ਹਲਕਿਆਂ ਦੇ ਵਿੱਚ, ਹਰੇਕ ਹਲਕੇ ਦੇ ਵਿੱਚ ਇਦੂੰ ਵੀ ਭਰਵੀਆਂ ਮੀਟਿੰਗਾਂ ਹੋਣਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਆਪਣੇ ਇੱਥੇ ਮੀਟਿੰਗ ਹੋਊਗੀ ਹੋਰ, ਤੇ ਉਹ ਵੀ ਇਸ ਤੋਂ ਵੱਡਾ ਰੂਪ ਧਾਰਨ ਕਰੂਗੀ।
ਜਿਵੇਂ ਨਾਰਾਜ਼ਗੀ ਜਿਹੜੀ ਥੋੜ੍ਹੀ ਜਤਾਈ ਜਾ ਰਹੀ ਸੀ ਕੁਝ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਕਹਿ ਸਕਦੇ ਹਾਂ, ਕਿਤੇ ਨਾ ਕਿਤੇ ਕੀ ਲੱਗਦਾ ਕਿ ਜਿਹੜਾ ਹੈ ਉਹ ਹੁਣ ਤੁਸੀਂ ਉਹਨਾਂ ਨੂੰ ਨਾਲ ਜੋੜ ਸਕੋਗੇ?
ਦੇਖੋ, ਪਾਰਟੀ ਹੈ ਜੀ ਇਹ, ਮੇਰੇ ਨਾਲ ਨਾਰਾਜ਼ਗੀ ਹੋ ਸਕਦੀ ਹੈ, ਪਰ ਪਾਰਟੀ ਨਾਲ ਕਿਸੇ ਦੀ ਨਾਰਾਜ਼ਗੀ ਨਹੀਂ ਹੈਗੀ। ਪਾਰਟੀ ਨਾਲ ਕਿਸੇ ਦੀ ਨਾਰਾਜ਼ਗੀ ਨਹੀਂ ਹੋਣੀ ਚਾਹੀਦੀ। ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਹੈ। ਸੋ ਆਓ ਸਾਰੇ ਰਲ ਮਿਲ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਇਕਬਾਲ ਸਿੰਘ ਜੀ ਝੂੰਦਾ ਸਾਹਿਬ ਨੂੰ ਜਿਤਾਈਏ ਤੇ ਪਾਰਲੀਮੈਂਟ ਦੇ ਵਿੱਚ ਭੇਜੀਏ, ਤਾਂ ਜੋ ਸਾਡੇ ਪੰਜਾਬ ਦੀ ਆਵਾਜ਼ ਬੁਲੰਦ ਕਰ ਸਕਣ।
ਅਹ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਲੋਕਾਂ ਨੂੰ ਇਹੀ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ ਮੇਰੀ ਕਿ ਤੁਸੀਂ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ, ਕਿਉਂਕਿ ਇਹ ਖਾਸ ਆਦਮੀ ਵਾਲੇ ਤੁਸੀਂ ਵਰਤ ਕੇ ਦੇਖ ਲਏ, ਇਹ ਇਕੱਲੇ ਦਿੱਲੀ ਜੋਗੇ ਰਹਿ ਗਏ, ਇਹ ਆਪਣੇ ਪੰਜਾਬ ਦਾ ਕੁਛ ਨਹੀਂ ਕਰ ਸਕਦੇ। ਸੋ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ ਤੇ ਇਕਬਾਲ ਸਿੰਘ ਝੂੰਦਾ ਸਾਹਿਬ ਨੂੰ ਜਿੱਤ ਜਿਤਾ ਕੇ ਆਪਾਂ ਪਾਰਲੀਮੈਂਟ ਵਿੱਚ ਆਪਣੀ ਆਵਾਜ਼ ਬਣਾ ਕੇ ਭੇਜੀਏ।